ਗਉੜੀ ਮਹੱਲਾ ਪੰਜਵਾ। ਮਾਂਝ ਦੁਖ ਭੰਜਨ ਤੇਰਾ ਨਾਮ ਜੀ।
ਇਹ ਸਾਧ ਸੰਗਤ ਜੀ, ਸ੍ਰੀ ਗੁਰੂ ਸਾਹਿਬ ਜੀ ਜਦੋਂ ਗੁਰੂ ਅਰਜਨ ਸਾਹਿਬ ਸੇਵਾ ਮਹਾਰਾਜ ਸੰਤੋਖਸਰ ਸਾਹਿਬ ਦੀ ਕਰਾ ਰਹੇ ਸਨ, ਉਸ ਵਕਤ ਪੱਟੀ ਵਾਲਾ ਜਿਹੜਾ ਰਾਜਾ ਸੀ ਜਿਸ ਦਾ ਨਾਮ ਦੁਨੀ ਚੰਦ ਸੀ, ਇਹ ਮੁਸਲਮਾਨਾਂ ਅਧੀਨ ਹੋ ਕੇ ਪੱਟੀ ਦੇ ਇਲਾਕੇ ਦਾ ਰਾਜ ਕਰਦਾ ਸੀ। ਇਹ ਦੀਆਂ ਸੱਤ ਲੜਕੀਆਂ ਸਨ ਸਾਧ ਸੰਗਤ ਜੀ। ਉਹ ਸੱਤਾਂ ਲੜਕੀਆਂ ਚੋਂ ਛੇ ਲੜਕੀਆਂ ਵਿਆਹੀਆਂ ਹੋਈਆਂ ਸੀ। ਉਹਨਾਂ ਨੂੰ ਇੱਕ ਦਿਨ ਲੜਕੀਆਂ ਆਪੋ ਵਿੱਚ ਹੀ ਜਿਹੜੀਆਂ ਸਨ ਉਹ ਕਹਿਣ ਮੈਨੂੰ ਪਿਓ ਨੇ ਇੰਨਾ ਧਨ ਦਿੱਤਾ, ਮੈਨੂੰ ਪਿਓ ਨੇ ਇੰਨਾ ਦਿੱਤਾ, ਅਸੀਂ ਤਾਂ ਪਿਓ ਦੇ ਆਸਰੇ ਪਲਦੀਆਂ। ਜਿਹੜੀ ਛੋਟੀ ਰਾਜ ਕੌਰ ਵਿਆਹੀ ਨਹੀਂ ਸੀ, ਉਹ ਕਹਿੰਦੀ ਸਾਰਿਆਂ ਦੀ ਉਹ ਸੀ ਸਤਸੰਗਣ, ਗੁਰੂ ਸਾਹਿਬ ਦੇ Kirtan ਸੁਣਿਆ ਕਰਦੀ, ਉਹ ਜਾਣਦੀ ਸੋ ਕਰਤਾ ਚਿੰਤਾ ਕਰੇ ਜਿਹਨੂੰ ਉਪਾਇਆ ਜੱਗ। ਇਹ ਸ਼ਲੋਕ ਤੇ ਨਿਸ਼ਚਾ ਸੀ ਅੱਠਵੇਂ ਤੇ ਸ੍ਰੀ ਆਸਾ ਜੀ ਦੀ ਵਾਰ ਦੇ ਉੱਤੇ। ਉਹ ਕਹਿਣ ਲੱਗੀ ਪਰਮੇਸ਼ਰ ਸਾਰਿਆਂ ਦੀ ਪਾਲਣਾ ਕਰਦਾ। ਲੜਕੀਆਂ ਲੜਕੀਆਂ ਤੇ ਪਿਓ ਨੂੰ ਅਗਿਆਨੀ ਨੂੰ ਆ ਕੇ ਦੱਸਿਆ ਸੀ, ਕਹਿੰਦੀਆਂ ਪਿਓ ਤੇਰਾ ਦਿੱਤਾ ਖਾਣੀਆਂ, ਇਹ ਕਹਿੰਦੀ ਹੈ ਰੱਬ ਸਾਰਿਆਂ ਨੂੰ ਦਿੰਦਾ। ਇਹਨੂੰ ਫਿਰ ਪੁੱਛਿਆ ਗਿਆਨੀ ਨੂੰ, ਸਾਰੀਆਂ ਨੂੰ ਛੇਆਂ ਨੂੰ ਕਹਿ ਤਾ ਬਾਪੂ ਤੇਰਾ ਦਿੱਤਾ ਖਾਣੀ ਹੈ। ਛੋਟੀ ਜਿਹੜੀ ਰਾਜ ਕੌਰ ਸੀ ਉਹ ਕਹਿਣ ਲੱਗੀ ਪਿਤਾ ਪਰਮੇਸ਼ਰ ਸਾਰਿਆਂ ਨੂੰ ਦਿੰਦਾ, ਤੈਨੂੰ ਵੀ ਮੈਨੂੰ ਵੀ, ਪਰਮੇਸ਼ਰ ਸੋ ਕਰਤਾ ਚਿੰਤਾ ਕਰੇ ਜਿਹਨੂੰ ਪਾਇਆ ਜੱਗ। ਤਿਸ ਜੁਹਾਰੀ ਸਹਿ ਤਿਸ ਦੀਵਾਨ ਭੱਗ। ਕੋਈ ਮਾਰਨ ਕਿਹਾ ਜਨਮ ਪਿਤਾ ਲੋਕ ਸੁਦਵੰਤਾ ਕੋਈ ਨਾ ਕਿਸ ਕੀ ਧਰਿਆ। ਸਿਰ ਸਿਰ ਇੱਕ ਸਮਾਹੇ ਠਾਕੁਰ ਕਾਹੇ ਮਨ ਪਉ ਕਰਿਆ। ਕੋਈ ਕਿਸੇ ਦੀ ਰੋਜੀ ਦਾ ਆਸਰਾ ਨਹੀਂ ਹੈ। ਇਹ ਗੱਲ ਸੁਣ ਕੇ ਕਹਿਣ ਲੱਗਾ ਚੰਗਾ, ਇੱਕ ਕੋਹੜੀ ਜਾਂਦਾ ਸੀ ਨਾਲ ਪਿੰਗਲਾ ਸੀ, ਕਹਿੰਦਾ ਜੇ ਇਹਦੇ ਨਾਲ ਮੈਂ ਤੈਨੂੰ ਵਿਆਹ ਤਾਂ ਫੇਰ ਵੇਖੂੰਗਾ ਤੈਨੂੰ ਰੱਬ ਦਿੰਦਾ। ਇਹ ਕਹਿਣ ਲੱਗੀ ਮੇਰਾ ਪਤੀ ਇਹੋ ਹੀ ਹੈ। ਉਸੇ ਵੇਲੇ ਮਾਂ ਵੀ ਵਰਜ ਰਹੀ, ਪਰ ਇਸ ਹਠ ਨਾਲ ਲੜਕੀ ਨੇ ਉਸੇ ਨਾਲ ਫੇਰੇ ਲੈ ਕੇ ਇਹਨੂੰ ਪਿਓ ਨੂੰ ਨਾਰਾਜ਼ ਹੋ ਕੇ ਤੋਰਤੀ। ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਮੰਗ ਕੇ ਖਾਈ। ਤੇ ਪੱਟੀ ਦੇ ਇਲਾਕੇ 'ਚੋਂ ਨਿਕਲ ਕੇ ਹੌਲੀ ਹੌਲੀ ਪਿੰਡਾਂ 'ਚ ਮੰਗਦੀ ਮੰਗਦੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆ ਗਈ। ਉਦੋਂ ਗੁਰੂ ਸਾਹਿਬ ਨੇ ਅੰਮ੍ਰਿਤਸਰ ਵਸਾਇਆ ਹੀ ਸੀ। ਗੁਰੂ ਰਾਮਦਾਸ ਸਾਹਿਬ ਨੇ ਜਿਹੜੀ ਸੇਵਾ ਕੀਤੀ ਸੀ ਉਹ ਪਾਣੀ ਪੈ ਕੇ ਸਾਰਾ ਕੱਚਾ ਤਾਲ ਜਿਹੜਾ ਸੀ ਭਰ ਚੁੱਕਾ ਸੀ ਤੇ ਚਾਰ ਚੁਫੇਰੋਂ ਗੱਬ ਵੀ ਪੈ ਗਈ ਸੀ। ਥੋੜੇ ਜਿਹੇ ਥਾਂ ਦੁੱਖ ਭੰਜਨੀ ਬੇਰੀ ਵਾਲੇ ਥਾਂ ਨੀਵੇਂ ਥਾਂ ਤਾਲ ਵਿੱਚ ਜਲ ਸੀ। ਇੱਥੇ ਰੱਖ ਕੇ ਸਾਧ ਸੰਗਤ ਜੀ ਉਹ ਬੀਬੀ ਇੱਕ ਦਿਨ ਤਾਂ ਗੁਰੂ ਕੇ ਲੰਗਰ ਚੋਂ ਪ੍ਰਸ਼ਾਦਾ ਛਕਿਆ, ਦੂਏ ਦਿਨ ਉਹ ਤੁੰਗ ਪਿੰਡ ਵਿੱਚ ਭਿੱਖਿਆ ਮੰਗਣ ਵਾਸਤੇ ਗਈ। ਤੇ ਵਿਸਾਖੀ ਦਾ ਦਿਨ ਸੀ ਉਸ ਵਕਤ। ਵਿਸਾਖੀ ਵਾਲੇ ਦਿਨ ਕਾਂ ਜਿਹੜਾ ਸੀ ਉਹ ਬੇਰੀ ਸਾਹਿਬ ਦੇ ਉੱਤੇ ਬੈਠ ਕੇ ਥੱਲੇ ਉਤਰਿਆ, ਉੱਤਰ ਕੇ ਚੁੰਝ ਭਰੀ ਉਸਨੇ। ਜਿਸ ਵੇਲੇ ਚੁੰਝ ਭਰੀ ਤੇ ਉਹ ਸਾਧ ਸੰਗਤ ਜੀ ਉਹਦੇ ਕੋਈ ਮਨ 'ਚ ਐਸਾ ਉਹਦੇ ਪੁੰਨ ਜਾਗ ਪਏ ਤੇ ਉਹ ਇਸ਼ਨਾਨ ਕਰਨ ਲੱਗ ਗਿਆ। ਇਸ਼ਨਾਨ ਕਰਨ ਨਾਲ ਹੰਸ ਬਣ ਗਿਆ। ਹੰਸ ਬਣਿਆ ਵੇਖ ਕੇ ਗੁਰੂ ਰਾਮਦਾਸ ਜੀ ਨੇ ਬਚਨ ਕੀਤੇ, ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੈ।
ਇਹ ਪਿੰਗਲਾ ਜਿਹੜਾ ਕੋਹੜੀ ਸੀ, ਇਹ ਵੀ ਰੁੜ ਕੇ ਖਾਰੀ ਤੋਂ ਉਹ ਲੜਕੀ ਭਿੱਖਿਆ ਮੰਗਣ ਵਾਸਤੇ ਗਈ ਸੀ, ਵਿੱਚ ਡਿੱਗ ਪਿਆ। ਵਿੱਚ ਡਿੱਗ ਕੇ ਇਸ਼ਨਾਨ ਕੀਤਾ ਤੇ ਇਹਦਾ ਪਿੰਗਲਾਪੁਣਾ ਵੀ ਹਟ ਗਿਆ, ਕੋਹੜ ਵੀ ਹਟ ਗਿਆ, ਸੋਨੇ ਵਰਗਾ ਰੰਗ ਨਿਕਲ ਆਇਆ। ਉਸ ਵੇਲੇ ਸਾਧ ਸੰਗਤ ਜੀ, ਉਹ ਲੜਕੀ ਜਦੋਂ ਆਈ, ਵੇਖ ਕੇ ਕਹਿਣ ਲੱਗੀ ਕਿ ਤੂੰ ਮੇਰਾ ਪਤੀ ਨਹੀਂ, ਤਾਂ ਮੇਰੇ ਰੂਪ ਦੇ ਲਾਲਚ 'ਚ ਮੇਰੇ ਪਤੀ ਨੂੰ ਜੇ ਮਾਰਿਆ ਤਾਂ ਦੱਸ ਕਿੱਥੇ ਹੈ, ਮੈਂ ਤੇਰੇ ਨਹੀਂ ਵਸਾਂਗੀ, ਮੈਂ ਆਪਣਾ ਘਾਤ ਕਰ ਲਵਾਂਗੀ। ਸੁਣ ਕੇ ਇਸ ਨੇ ਕਿਹਾ, ਭਾਗਾਂ ਵਾਲੀਏ, ਤੇਰੇ ਸੱਤ ਨੂੰ ਭਾਗ ਲੱਗੇ, ਮੈਂ ਤੇਰਾ ਪਤੀ ਹਾਂ। ਇਹ ਮੰਨੀ ਨਹੀਂ ਲੜਕੀ। ਉਸ ਵੇਲੇ ਲੋਕਾਂ ਨੇ ਕਿਹਾ ਗੁਰੂ ਅਰਜਨ ਸਾਹਿਬ ਅੰਤਰਜਾਮੀ ਹੈ, ਅੱਗੇ ਜੋਗੀ ਦਾ ਪ੍ਰਕਰਨ ਹੋ ਰਿਹਾ ਉੱਥੇ ਜੋਗੀ ਮਹਾਰਾਜ ਜੀ ਨੇ ਸੰਤੋਖ ਸਰੋਵਰ ਚੋਂ ਕੱਢਿਆ, ਉਹਦੇ ਤਾਂ ਬ੍ਰਹਮ ਗਿਆਨ ਬਖਸ਼ਿਆ, ਤੁਸੀਂ ਜਾਓ ਗੁਰੂ ਸਾਹਿਬ ਅੰਤਰਜਾਮੀ ਹੈ। ਇਹ ਫਿਰ ਮਹਾਰਾਜ ਦੇ ਪਾਸ ਆਏ, ਹੋਰ ਲੋਕ ਵੀ ਇਕੱਠੇ ਹੋ ਕੇ ਆ ਗਏ। ਸਤਿਗੁਰੂ ਜੀ ਨੇ ਕਿਹਾ ਵੀ ਚੱਲ ਕੇ ਵਿਖਾਓ ਉੱਥੋਂ। ਜਦੋਂ ਚੱਲ ਕੇ ਵਿਖਾਇਆ, ਇਹ ਦੁੱਖ ਭੰਜਨੀ ਬੇਰੀ ਦੇ ਹੇਠਾਂ ਇਹ ਹੁੰਦਾ ਆਪਦੀ ਇੱਕ ਉਂਗਲੀ ਜਿਹੜੀ ਸੀ ਵਿੱਚ ਵਿੱਚ ਰੁੜਨ ਤੋਂ ਇਹ ਬੇਰੀ ਦੇ ਨਾਲ ਇਹ ਇਸ ਨੂੰ ਜੜਾਂ ਦੇ ਨਾਲ ਪਾ ਕੇ ਰੱਖੀ ਸੀ, ਉਹ ਉਂਗਲੀ ਸੀ ਇਹਦੇ ਕੁਸ਼ਟ ਦੇ ਵਿੱਚ। ਉਹ ਜਦੋਂ ਪਵਾਈ ਮਹਾਰਾਜ ਜੀ ਨੇ ਫੇਰ ਰਾਜੀ ਹੋ ਗਿਆ, ਇਹ ਸਾਬਤ ਹੋ ਗਿਆ। ਮੈਂ ਮਹਾਰਾਜ ਕਹਿਣ ਲੱਗੇ, ਬੀਬੀ ਇਹੋ ਤੇਰਾ ਪਤੀ ਹੈ। ਰਾਜੇ ਨੂੰ ਦੁਨੀ ਚੰਦ ਨੂੰ ਬੁਲਾ ਕੇ ਕਿਹਾ ਤੇਰੇ ਘਰ ਪੁੱਤਰ ਕੋਈ ਨਹੀਂ, ਇਹ ਲੜਕੀ ਨੂੰ ਰਾਜ ਦੇ ਦੇ। ਮਹਾਰਾਜ ਰਾਜ ਦਾ ਮਾਲਕ ਬਣਾ ਦਿੱਤਾ ਇਸ ਜਮਾਈ ਨੂੰ ਇਹਦੇ ਨੂੰ। ਇਸ ਪ੍ਰਕਾਰ ਬਖਸ਼ਿਸ਼ ਕੀਤੀ। ਉਦੋਂ ਮਹਾਰਾਜ ਦੁੱਖ ਭੰਜਨੀ ਸਾਹਿਬ ਦੇ ਇਹ ਜਦੋਂ ਕੋਹੜੀ ਰਾਜੀ ਹੋ ਗਿਆ ਸੀ, ਇਹ ਸ਼ਬਦ ਉਚਾਰਨ ਕੀਤਾ ਪੰਜਵੇਂ ਪਾਤਸ਼ਾਹ ਨੇ।
ਗਉੜੀ ਮਹੱਲਾ ਪੰਜਵਾ ਮਾਝ ਦੁਖ ਭੰਜਨ ਤੇਰਾ ਨਾਮ ਜੀ।
ਹੇ ਪਰਮੇਸ਼ਰ, ਤੇਰਾ ਨਾਮ ਜਿਹੜਾ ਦੁੱਖਾਂ ਨੂੰ ਭੰਨਣ ਵਾਲਾ ਹੈ ਜੀ।
ਦੁਖ ਭੰਜਨ ਤੇਰਾ ਨਾਮ,
ਜਿਨ੍ਹਾਂ ਜਿਨ੍ਹਾਂ ਤੇਰਾ ਨਾਮ ਜਪਣ ਸਾਰਿਆਂ ਦੁੱਖ ਭੰਨ ਲਏ ਹੈ, ਇਸ ਕਰਕੇ ਦੁੱਖ ਭੰਜਨੀ ਨਾਮ ਪਿਆ ਹੈ। ਉਸ ਵੇਲੇ ਮਹਾਰਾਜ ਸਾਹਿਬ ਜੀ ਨੂੰ ਕੋਹੜੀ ਰਾਜੀ ਹੋਣ ਤੋਂ ਕਿਉਂ ਮਹਾਰਾਜ ਦੁੱਖਾਂ ਨੂੰ ਭੰਨਣ ਵਾਲਾ, ਪਿੱਛੇ ਵੀ ਤੇਰਾ ਨਾਮ ਸੀ, ਹੁਣ ਵੀ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ, ਸਰੀਰ ਦੇ ਦੁੱਖਾਂ ਨੂੰ ਭੰਨਣ ਵਾਲਾ, ਹੇ ਦੁੱਖ ਭੰਜਨ ਪਰਮੇਸ਼ਰ ਜੀ, ਤੇਰਾ ਨਾਮ ਹੀ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ।
ਆਠ ਪਹਿਰ ਆਰਾਧੀਐ,
ਇਹ ਨਾਮ ਪ੍ਰਸਿੱਧ ਪਰਮੇਸ਼ਰ, ਆਠ ਪਹਿਰ ਅੱਠੇ ਪਹਿਰ ਆਪਦੇ ਨਾਮ ਨੂੰ ਆਰਾਧਨਾ ਕਰੀਏ।
ਪੂਰਨ ਸਤਿਗੁਰ ਗਿਆਨ।
ਇਹ ਪੂਰਨ ਸਤਿਗੁਰਾਂ ਦੁਆਰਾ ਗਿਆਨ ਪ੍ਰਾਪਤ ਹੁੰਦਾ। ਅੱਠੇ ਪਹਿਰ ਜਿਹੜਾ Simran ਕਰਨਾ ਹੈ,
ਰਹਾਉ ਜਿਤ ਘਟ ਵਸੈ ਪਾਰ ਬ੍ਰਹਮ।
ਜਿਹੜਾ ਅੱਠੇ ਪਹਿਰ Simran ਕਰਨਾ ਹੈ, ਪੂਰਨ ਸਤਿਗੁਰਾਂ ਦੁਆਰਾ ਗਿਆਨ ਪ੍ਰਾਪਤ ਕਰਨਾ ਹੈ। ਜਿਹੜਾ ਵਿਸਾਰਨਾ ਹੈ, ਮਰਨਾ ਹੈ, ਅਗਿਆਨੀ ਬਣਨਾ ਹੈ।
ਰਹਾਉ ਜਿਤ ਘਟ ਵਸੈ ਪਾਰ ਬ੍ਰਹਮ,
ਜਿਸ ਹਿਰਦੇ ਦੇ ਅੰਦਰ ਹੈ ਪਾਰਬ੍ਰਹਮ ਪਰਮੇਸ਼ਰ ਤੂੰ ਬਸ ਜਾਂਦਾ ਹੈ,
ਸੋਈ ਸੁਹਾਵਾ ਥਾਉ।
ਉਹ ਥਾਂ ਸੋਭਨੀਕ ਹੋ ਜਾਂਦਾ ਹੈ।
ਜਮ ਕੰਕਰ ਨੇੜ ਨਾ ਆਵਈ,
ਉਹਨਾਂ ਦੇ ਨੇੜੇ ਜਮ ਦੇ ਦੂਤ ਹੈ ਜਿਹੜੇ ਅਜ਼ਰਾਈਲ, ਮੀਕਾਈਲ, ਮੀਕਾਈਲ, ਇਸਰਾਈਲ ਆਦਿਕ ਨਹੀਂ ਨੇੜੇ ਆ ਸਕਦੇ।
ਰਸਨਾ ਹਰ ਗੁਣ ਗਾਉ।
ਜੋ ਰਸਨਾ ਕਰਕੇ ਮਹਾਰਾਜ ਹਰੀ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਸੇਵਾ ਸੁਰਤ ਨਾ ਜਾਣੀਆ,
ਹੇ ਮਹਾਰਾਜ, ਅਸੀਂ ਸੇਵਾ ਸਰੀਰ ਕਰਕੇ ਸੁਰਤ ਪ੍ਰੀਤ ਆਪਦੀ ਕਰਨੀ ਨਹੀਂ ਜਾਣੀ, ਸੇਵਾ ਦੀ ਸੁਰਤ ਗਿਆਤ ਨਹੀਂ ਆਪਦੀ ਜਾਣੀ।
ਨਾ ਜਾਪੈ ਆਰਾਧ।
ਨਾ ਸੱਚੇ ਪਾਤਸ਼ਾਹ ਤੈਨੂੰ ਅਰਾਧਨਾ ਜਾਪੈ ਜਾਣਦੇ ਹਾਂ।
ਓਟ ਤੇਰੀ ਜਗ ਜੀਵਨਾ,
ਅਸੀਂ ਤਾਂ ਮਹਾਰਾਜ ਆਪਦੀ ਓਟ ਟੇਕ ਲਈ ਇਹ ਜਗ ਦੇ ਜੀਵਨ ਰੂਪ ਪਰਮੇਸ਼ਰ।
ਮੇਰੇ ਠਾਕੁਰ ਅਗਮ ਆਗਾਧ।
ਇਹ ਮੇਰੇ ਠਾਕੁਰ ਸੁਆਮੀ, ਮਨ ਕਰਕੇ ਗਮਤਾ ਤੋਂ ਰਹਿਤ ਅਗਾਧ ਡੂੰਘੇ ਬੁੱਧੀ ਕਰਕੇ ਵੀ ਚਤੁਰਾਈ ਕਰਕੇ ਪਾਇਆ ਨਹੀਂ ਜਾਂਦਾ, ਅਗਾਧ ਡੂੰਘੇ ਹੈ।
ਭਏ ਕਿਰਪਾਲ ਗੁਸਾਈਆ,
ਜਿਨ੍ਹਾਂ ਦੇ ਉੱਤੇ ਇਹ ਗੁਸਾਈ ਪਰਮੇਸ਼ਰ ਆਪ ਕਿਰਪਾਲੂ ਹੋਏ ਹੋ,
ਨੱਠੇ ਸੋਗ ਸੰਤਾਪ।
ਉਹਨਾਂ ਦੇ ਜੰਮਣ ਮਰਨ ਦੇ ਜਿਹੜੇ ਸੰਤਾਪ ਸੰਗ ਤਪਾਉਣ ਵਾਲੇ ਆਦਿ ਵਿਆਧੀ ਉਪਾਧੀ ਤਾਪ ਸੀ ਅਤੇ ਸੋਗ ਸੀ ਵਿਛੋੜੇ ਜਨ, ਉਹ ਸਭ ਨਾਸ ਹੋ ਗਏ, ਨੱਠ ਗਏ।
ਤੱਤੀ ਵਾਉ ਨਾ ਲੱਗਈ,
ਉਹਨਾਂ ਨੂੰ ਮਾਤਾ ਦੇ ਗਰਭ ਦੀ ਤੱਤੀ ਵਾਓ ਅਤੇ ਇੱਥੇ ਕਿਸੇ ਦੀ ਈਰਖਾ ਰੂਪੀ ਤੱਤੀ ਵਾਓ, ਪ੍ਰਤੱਖ ਤੱਤੀ ਲੋ ਆਦਿਕ ਤੱਤੀ ਵਾਓ, ਨਰਕ ਦੀ, ਗਰਭ ਦੀ, ਕਿਸੇ ਪ੍ਰਕਾਰ ਦੀ ਈਰਖਾ ਦੀ ਦੁਨੀਆ ਦੀ ਕੋਈ ਨਹੀਂ ਲੱਗਦੀ ਹੈ ਜਮਾਂ ਦੀ ਵੀ।
ਸਤਿਗੁਰ ਰੱਖੇ ਆਪ।
ਜਿਨ੍ਹਾਂ ਨੂੰ ਇਹ ਸਤਿਗੁਰੂ ਆਪ ਕਿਰਪਾ ਕਰਕੇ ਰੱਖਦੇ ਹੋ।
ਗੁਰ ਨਾਰਾਇਣ ਦਈਓ ਗੁਰ,
ਗੁਰੂ ਨਾਨਕ ਸਾਹਿਬ ਤੋਂ ਭਾਈ ਨਰੈਣ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਜਿਹਦੇ ਚ ਅਵਿਦਿਆ ਰੂਪੀ ਰਾਤ ਨਹੀਂ, ਉਹ ਗੁਰੂ ਸੂਰਜ ਰੂਪ ਹੋਣਗੇ। ਨਹੀਂ ਅਵਿਦਿਆ ਰੂਪੀ ਰਾਤ ਜਿਨ੍ਹਾਂ ਚ, ਅਤੇ ਗੁਰੂ ਮਹਾਰਾਜ ਸਾਹਿਬ ਜੋ ਨਰੈਣ ਦਾ ਰੂਪ ਹੈ, ਨਰੈਣ ਜੋ ਹੈ ਦਿਆਲੂ, ਉਹ ਗੁਰੂ ਨਾਨਕ ਦਾ ਰੂਪ ਹੈ।
ਗੁਰ ਸੱਚਾ ਸਿਰਜਣਹਾਰ।
ਗੁਰੂ ਸਾਹਿਬ ਤਾਂ ਸੱਚੇ ਜਗਤ ਨੂੰ ਰਚਣ ਵਾਲੇ ਆਪ ਹਨ, ਸੱਚਾ ਗਿਆਨ ਰਚਣ ਵਾਲੇ ਹਨ ਸੰਸਾਰ ਦੇ ਤਾਈਂ।
ਗੁਰ ਤੁਠੈ ਸਭ ਕਿਛ, ਗੁਰ ਤੁਠੈ ਸਭ ਕਿਛ ਪਾਇਆ।
ਸਤਿਗੁਰੂ ਸਾਹਿਬ ਦੀ ਪ੍ਰਸੰਨਤਾ ਕਰਕੇ ਜਿਸ ਕਿਸੇ ਨੂੰ ਪਾਇਆ ਸਭ ਕੁਝ ਪਾਉਣਾ ਕੀਤਾ, ਧਰਮ ਅਰਥ ਕਾਮ ਮੋਖ ਆਦਿਕ।
ਜਨ ਨਾਨਕ ਸਦ ਬਲਿਹਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਆਪ ਤੋਂ ਬਲਿਹਾਰ ਜਾਈਏ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ।
ਗਉੜੀ ਮਾਝ ਮਹੱਲਾ ਪੰਜਵਾ। ਹਰ ਰਾਮ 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 ਰਾਮਾ,
ਇਹ ਭਾਈ ਹਰੀ ਜੋ ਰਾਮ ਸਤਯੁਗ ਦੇ ਵਿੱਚ ਵੀ ਸੀ ਅਤੇ ਰਾਮ ਤ੍ਰੇਤੇ ਵਿੱਚ ਵੀ ਸੀ, ਰਾਮ ਦੁਆਪਰ ਵਿੱਚ ਵੀ ਸੀ, ਰਾਮਾ ਹੇ ਭਾਈ ਜੋ ਕਲਯੁਗ ਵਿੱਚ ਵੀ ਰਾਮ ਹੈ ਰਮਿਆ ਹੋਇਆ। ਹਰ ਰਾਮ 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 ਰਾਮਾ, ਹਰੀ ਜੋ ਰਾਮ ਰਵੰਤੀ ਰਾਮਾ ਵਿਆਪਕ ਰਾਮ ਹੈ ਅਤੇ ਰਾਮ ਬਾਗ ਦੀ ਨਿਆਈ, ਰਾਮ ਆਨੰਦ ਦੇਣ ਵਾਲਾ ਹੈ। ਰਾਮਾ ਹੇ ਪਿਆਰੇ,
ਜਪ ਪੂਰਨ ਹੋਏ ਕੰਮ।
ਜਿਹੜੇ ਹਰ ਰਾਮ ਦੇ ਤਾਈਂ ਮਨ ਕਰਕੇ ਜਪਦੇ ਐ, ਬਾਣੀ ਕਰਕੇ ਜਪਦੇ ਐ, ਰੋਮ ਰੋਮ ਕਰਕੇ ਜਪਦੇ ਐ, ਇਸੇ ਪ੍ਰਕਾਰ ਉਹਨਾਂ ਸਵਾਸਾਂ ਨਾਲ ਜਪਦੇ ਉਹਨਾਂ ਸਾਰੇ ਕੰਮ ਭਾਈ ਪੂਰੇ ਹੋ ਗਏ ਹਨ।
ਰਹਾਉ ਰਾਮ ਗੋਬਿੰਦ ਜਪੇਂਦਿਆ,
ਜੋ ਰਾਮ ਰਮੰਤੀ ਰਾਮਾ ਗੋਬਿੰਦ ਇੰਦਰੀਆਂ ਦਾ ਪ੍ਰਕਾਸ਼ਕ ਚੇਤਨ ਦਾ ਜਾਪ ਕਰਦਿਆਂ ਹੋਇਆਂ
ਹੋਆ ਮੁਖ ਪਵਿੱਤਰ।
ਇਹ ਮੁਖ ਪਵਿੱਤਰ ਹੋ ਜਾਂਦਾ ਹੈ।
ਹਰ ਜਸ ਸੁਣੀਐ ਜਿਸ ਤੇ,
ਜਿਸ ਪਿਆਰੇ ਦੇ ਪਾਸੋਂ ਹਰੀ ਦਾ Kirtan ਜਸ ਸੁਣੀਏ, ਉਹੀ ਸਾਡਾ ਭਾਈ ਭਰਾ ਹੈ, ਅੰਮਾ ਦਾ ਜਾਇਆ ਉਹੀ ਸਾਡਾ ਮਿੱਤਰ ਸੱਜਣ ਹੈ।
ਸੋਈ ਭਾਈ ਮਿੱਤਰ। ਸਭ ਪਦਾਰਥ ਸਭ ਫਲਾ,
ਸਾਰੇ ਉਹਨੂੰ ਧਰਮ ਅਰਥ ਕਾਮ ਪਦਾਰਥ ਅਤੇ ਸਾਰੇ ਫਲ, ਨਾਮ ਪਦਾਰਥ, ਗਿਆਨ ਪਦਾਰਥ, ਪ੍ਰੇਮ ਪਦਾਰਥ ਅਤੇ ਮੁਕਤ ਪਦਾਰਥ ਆਦਿ ਸਭ ਫਲ ਵੀ ਮਿਲ ਗਏ ਉਹਨਾਂ ਨੂੰ।
ਸਰਬ ਗੁਣਾ ਜਿਸ ਮਾਹਿ।
ਸਾਰੇ ਗੁਣ ਜਿਸ ਗੁਰੂ ਦੇ ਵਿੱਚ ਹਨ,
ਕਿਉ ਗੋਬਿੰਦ ਮਨਹੁ ਵਿਸਾਰੀਐ,
ਐਸਾ ਗੋਬਿੰਦ ਰੂਪ ਗੁਰੂ ਆਪ ਗੁਰ ਪਰਮੇਸ਼ਰ ਏਕ, ਕਿਉ ਮਨੋਂ ਭੁਲਾਉਣਾ ਕਰੀਏ।
ਜਿਸ ਸਿਮਰਤ ਦੁਖ ਜਾਹੇ।
ਜਿਸ ਦਾ Simran ਕਰਨੇ ਕਰਕੇ ਦੁੱਖ ਜੰਮਣ ਮਰਦਾ ਚਲਿਆ ਜਾਂਦਾ ਹੈ।
ਜਿਸ ਲੜ ਲੱਗਿਆ ਜੀਵੀਐ,
ਜਿਸ ਮਹਾਰਾਜ ਦੀ ਸ਼ਰਨ ਰੂਪੀ ਪੱਲੇ ਲੱਗਿਆ ਹੋਇਆ ਜਿਉਂਦੇ ਹੋ ਜੀ ਦਾ ਜੀਵਨ ਮੁਕਤ ਹੋਈਦਾ ਹੈ।
ਭਵ ਜਲ ਪਈਐ ਪਾਰ।
ਸੰਸਾਰ ਸਮੁੰਦਰ ਤੋਂ ਭਾਈ ਪਾਰ ਪੈ ਜਾਈਦਾ, ਮੁਕਤ ਹੋ ਜਾਈਦਾ ਹੈ।
ਮਿਲ ਸਾਧੂ ਸੰਗ ਉਧਾਰ ਹੋਏ,
ਮਹਾਤਮਾ ਦੀ ਸੰਗਤ ਮਿਲ ਕਰਕੇ ਮਹਾਰਾਜ ਦੀ ਓਟ ਲਓ, ਉਧਾਰ ਇਸ ਤਰ੍ਹਾਂ ਉਧਾਰ ਹੋਵੇਗਾ।
ਮੁਖ ਊਜਲ ਦਰਬਾਰ।
ਇਸ ਲੋਕ 'ਚ ਵੀ ਵਿਸ਼ਿਆਂ ਤੋਂ ਉਧਾਰ ਹੋ ਜੂ, ਦਰਬਾਰ ਸੱਚਖੰਡ 'ਚ ਵੀ ਉਜਲਾ ਮੁਖ ਹੋਵੇਗਾ।
ਜੀਵਨ ਰੂਪ ਗੋਪਾਲ ਜਸ,
ਗੋਪਾਲ ਪਰਮੇਸ਼ਰ ਦਾ ਜਿਹੜਾ ਜਸ ਹੈ, ਇਹ ਅਸਲੀ ਜ਼ਿੰਦਗੀ ਰੂਪ ਹੈ। ਇਹ ਜੀਵਨ ਰੂਪ ਜੋ ਪਰਮੇਸ਼ਰ ਚੇਤਨ ਰੂਪ ਹੈ, ਉਹਦੀ ਪ੍ਰਾਪਤੀ ਦਾ ਕਾਰਨ ਹੈ।
ਸੰਤ ਜਨਾਂ ਕੀ ਰਾਸ।
ਇਹ ਸੰਤਾਂ ਜਨਾਂ ਦੀ ਰਾਸ ਪੂੰਜੀ ਹੈ, ਸਰਦਾ ਹੈ ਸੰਤਾਂ ਜਨਾਂ ਦੀ।
ਨਾਨਕ ਉਬਰੇ ਨਾਮ ਜਪ,
ਸਤਿਗੁਰੂ ਜੀ ਕਹਿੰਦੇ ਮਹਾਂਪੁਰਖ ਨਾਮ ਦਾ ਜਾਪ ਕਰਕੇ ਬਚ ਗਏ ਹਨ।
ਦਰ ਸੱਚੈ ਸਾਵਾਸ।
ਸੱਚੇ ਦਰਗਾਹ ਵਿੱਚ ਉਹਨਾਂ ਨੂੰ ਧੰਨਵਾਦ ਕੀਤਾ ਜਾਂਦਾ, ਧੰਨਤਾ ਦੇ ਯੋਗ ਕੀਤੇ ਜਾਂਦੇ ਹਨ।
ਗਉੜੀ ਮਾਝ ਮਹੱਲਾ ਪੰਜਵਾ। ਮੀਠੇ ਹਰ ਗੁਣ ਗਾਓ ਜਿੰਦੂ,
ਹੇ ਮੇਰੀ ਜਿੰਦ, ਮਿੱਠੇ ਆ ਹਰੀ ਦੇ ਗੁਣ ਜੋ ਸਾਰਿਆਂ ਦੇ ਗਾਉਣੇ ਯੋਗ ਹਨ।
ਤੂੰ ਮੀਠੇ ਹਰ ਗੁਣ ਗਾਓ।
ਤੂੰ ਉਹ ਮਿੱਠੇ ਵਿਸ਼ਿਆਂ ਦੇ ਰਸਾਂ ਨੂੰ ਮਿੱਠੇ ਤੇਰੀ ਨੇ ਝੂਠੇ ਜਾਣ ਕਰਕੇ ਸਭੇ ਕੌੜੀਆਂ ਵਸਤੂ ਕੌੜੀਆਂ, ਸੱਚੇ ਨਾਮ ਮਿੱਠਾ, ਮਿੱਠੇ ਜਾਣ ਕੇ ਹਰੀ ਦੇ ਗੁਣਾਂ ਨੂੰ ਗਾ। ਜਿੰਨੀਆਂ ਮਿੱਠੀਆਂ ਚੀਜ਼ਾਂ ਖਾਈਏ ਮਗਰੋਂ ਬੇਰਸੀ ਕਰਦੀਆਂ ਹਨ, ਅਤੇ ਮਿੱਠਾ ਪਰਮੇਸ਼ਰ ਦਾ ਨਾਮ ਸਾਰੀਆਂ ਬੇਰਸੀਆਂ ਗਵਾ ਕਰ ਸਭ ਰਸ ਮਿੱਠੇ ਮੁਖ ਲੱਗੈ। ਜਾਂ ਪ੍ਰਭ ਚਿਤੇ ਆਵੈ, ਜਦੋਂ ਵਾਹਿਗੁਰੂ ਚੇਤੇ ਆਉਂਦਾ ਸਾਰੇ ਰਸਾਂ ਦੀ ਜਿੰਨੀ ਮਿਠਾਸ ਹੈ, ਰਸਗੁੱਲੇ ਸ਼ਹਿਦ ਆਦਿਕ ਜਿੰਨੀਆਂ ਮਿੱਠੀਆਂ ਚੀਜ਼ਾਂ ਸਾਰੀਆਂ ਜਿਵੇਂ ਮੂੰਹ ਨੂੰ ਲਾ ਦਈਏ, ਇੰਨਾ ਰਸ ਉਹਨਾਂ ਦੀ ਰਸਨਾ ਚ ਆਉਣ ਲੱਗ ਜਾਂਦਾ ਆਪੇ ਬਿਨਾਂ ਕਿਸੇ ਪਦਾਰਥ ਦੇ ਖਾਧੇ ਤੋਂ। ਐਸਾ ਮਿੱਠੇ ਪਰਮੇਸ਼ਰ ਦੇ ਜਿਹੜੇ ਨਾਂ ਹਰੀ ਦੇ ਗੁਣ ਹੈ, ਪਿਆਰ ਵਾਲੇ ਵਾਹਿਗੁਰੂ ਦੇ ਪਿਆਰ ਪੈਦਾ ਕਰਨ ਵਾਲੇ, ਉਹਨਾਂ ਹਰੀ ਦੇ ਗੁਣਾਂ ਨੂੰ ਗਾਉਣਾ ਕਰ। ਹੇ ਮੇਰੀ ਜਿੰਦ, ਮਨ ਕਰਕੇ ਬਾਣੀ ਕਰਕੇ ਪੁਨ੍ਹਾਂ ਪੁਨ੍ਹਾਂ ਵਾਰ-ਵਾਰ ਗਾਉਣਾ ਕਰ।
ਸੱਚੇ ਸੇਤੀ ਰਤਿਆ,
ਅਤੇ ਮੀਠੇ ਹਰੀ ਜੋ ਮਿੱਠਾ ਪਿਆਰਾ ਹਰੀ ਹੈ ਅਤੇ ਗੁਣ ਸਾਰਿਆਂ 'ਚ ਗਿਆਨ ਸਰੂਪ ਹਰੀ ਹੈ ਤੇ ਸਾਰਿਆਂ ਦਾ ਗਾਉ ਸਥਾਨ ਰੂਪ ਹੈ, ਉਸ ਨੂੰ ਹੇ ਜਿੰਦ ਤੂੰ ਉਸ ਹਰੀ ਦੇ ਗੁਣਾਂ ਨੂੰ ਮਿੱਠਿਆਂ ਨੂੰ ਗਾਉਣਾ ਕਰ।
ਸੱਚੇ ਸੇਤੀ ਰਤਿਆ,
ਸੱਚੇ ਅਕਾਲ ਪੁਰਖ ਦੇ ਸਾਥ ਰੰਗਿਆ ਹੋਇਆ
ਮਿਲਿਆ ਨਿਥਾਵੇ ਥਾਉ।
ਇਹ ਜਿਹੜਾ ਜੀਵ ਥਾਵਾਂ ਨਾ ਥਾਨ ਵੀ ਹੁਣ ਉੱਠ ਉੱਠ ਫਿਰਦਾ ਹੈ, ਇਹਨੂੰ ਸਰੂਪ ਰੂਪੀ ਥਾਨ ਮਿਲ ਜਾਂਦਾ, ਦ੍ਰਿਸ਼ਟਾਨ ਸਰੂਪ।
ਰਹਾਉ ਹੋਰ ਸਾਧ ਸਭ ਫਿੱਕਿਆ,
ਹੋਰ ਜਿੰਨੇ ਸਵਾਦ ਹਨਗੇ ਇਹ ਸਾਰੇ ਫਿੱਕੇ ਆ, ਫੈਂਕ ਦੇਣ ਵਾਲੇ ਹਨ, ਬੇਰਸੀ ਪੈਦਾ ਕਰਨ ਵਾਲੇ ਹਨ।
ਤਨ ਮਨ ਫਿੱਕਾ ਹੋਏ।
ਇਹਨਾਂ ਦੀ ਸੰਗਤ ਕਰਕੇ ਜਿਹੜੇ ਫਿੱਕੇ ਬੋਲਣ ਵਾਲੇ ਆ ਉਹਨਾਂ ਦੇ ਨਾਲ ਸੰਗਤ ਕਰਕੇ ਤਨ ਵੀ ਫਿੱਕਾ ਹੋ ਜਾਂਦਾ ਹੈ, ਮਨ ਵੀ ਬੇਰਸੀ ਵਾਲਾ ਹੋ ਜਾਂਦਾ ਹੈ।
ਬਿਨ ਪਰਮੇਸ਼ਰ ਜੋ ਕਰੇ,
ਜੋ ਬਿਨਾਂ ਪਰਮੇਸ਼ਰ ਦੇ ਭਜਨ ਤੋਂ ਹੋਰ ਕੋਈ ਚੀਜ਼ਾਂ ਨੂੰ ਮਿੱਠੀਆਂ ਜਾਣ ਕੇ ਅਨੁਭਵ ਕਰਦਾ ਹੈ, ਹੋਰਨਾਂ ਨੂੰ ਪ੍ਰਾਪਤ ਕਰਦਾ ਹੈ, ਫਿਟੇ ਮੂੰਹ ਉਸ ਜੀਵਨ ਦਾ, ਫਿਟੇ ਮੂੰਹ ਉਹਦੀ ਸੋਭਾ ਦਾ, ਲਾਹਨਤ ਉਹਦੀ ਹੈ ਜੀ ਸੋਭਾ ਨੂੰ।
ਫਿਟ ਸੋ ਜੀਵਨ ਸੋ।
ਸੋ ਬਿਨਾਂ ਪਰਮੇਸ਼ਰ ਤੋਂ ਕਹਿੰਦਾ ਜੋ ਮੈਂ ਕਰ ਸਕਦਾ ਹਾਂ ਉਹਦਾ ਫਟਕਾਰਯੋਗ ਜੀਵਨ ਹੈ ਅਤੇ ਉਹਦੀ ਸੋਭਾ ਵੀ ਫਟਕਾਰਯੋਗ ਹੈ।
ਆਂਚਲ ਗਹਿ ਕੈ ਸਾਧ ਕਾ,
ਸਾਧੂ ਮਹਾਤਮਾ ਦੀ ਸ਼ਰਨ ਰੂਪੀ ਅੰਚਲ ਪੱਲਾ, ਉਪਦੇਸ਼ ਰੂਪੀ ਪੱਲਾ ਪਕੜ ਕੇ ਇਹ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ ਹੈ।
ਤਰਨਾ ਇਹੋ ਸੰਸਾਰ। ਪਾਰ ਬ੍ਰਹਮ ਆਰਾਧੀਐ,
ਪਾਰ ਬ੍ਰਹਮ ਜੋ ਪਰਮੇਸ਼ਰ ਵਾਹਿਗੁਰੂ ਹੈ ਉਸ ਨੂੰ ਭਾਵਨਾ ਨਾਲ ਚੇਤੇ ਕਰੀਏ।
ਉਧਰੈ ਸਭ ਪਰਵਾਰ,
ਇਹ ਹੈ ਸੰਤਾਂ ਦਾ ਪੱਲਾ ਫੜਿਆ ਹੋਇਆ ਪਰਮੇਸ਼ਰ ਦਾ ਨਾਮ, ਉਹਨਾਂ ਦੀ ਸੰਗਤ ਕਰਕੇ ਪਾਰ ਨੂੰ ਆਰਾਧਨਾ ਕਰੀਏ। ਉਹ ਸੰਤ ਇਹ ਦੱਸਦੇ ਹੈ ਸਾਰਾ ਪਰਿਵਾਰ ਵੀ ਉਧਰ ਜਾਏਗਾ, ਸਭ ਪਰਿਵਾਰ ਚੜਾਇਓ ਬੇੜੇ, ਜਿਵੇਂ ਕਬੀਰ ਜੀ ਨੇ ਸਾਰਿਆਂ ਦਾ ਉਧਾਰ ਕਰ ਲਿਆ ਸੀ।
ਉਧਰੈ ਸਭ ਪਰਵਾਰ। ਸਾਜਨ ਬੰਧ
ਇੰਦਰੀਆਂ ਦਾ ਪਰਿਵਾਰ ਵੀ ਸੰਸਾਰ ਦੀ ਵਾਰ ਤੋਂ ਪਰੇ ਹੋ ਕੇ ਉਧਰ ਜਾਈਦਾ, ਮੁਕਤ ਹੋ ਜਾਈਦਾ ਹੈ।
ਸਾਜਨ ਬੰਧ ਸੋ ਮਿੱਤਰ ਸੋ,
ਉਹੀ ਸੱਜਣ ਹੈ ਮਾਤਾ ਦੇ ਗਰਭ ਦਾ ਅਤੇ ਉਹੀ ਸੰਬੰਧੀ ਹੈ ਇਸ ਲੋਕ ਦਾ ਹੈ, ਉਹੀ ਸਾਡਾ ਮਿੱਤਰ ਹੈ ਪਰਲੋਕ ਦਾ ਸ੍ਰੇਸ਼ਟ।
ਹਰ ਨਾਮ ਹਿਰਦੈ ਦੇ,
ਜੋ ਭਾਈ ਹਰੀ ਦੇ ਨਾਮ ਨੂੰ ਹਿਰਦੇ 'ਚ ਬਖਸ਼ ਦੇਵੇ। ਸੱਜਣ ਉਹ ਹੁੰਦਾ ਹੈ ਜਿਹਦੇ ਨਾਲ ਪਿਆਰ ਕਰੀਏ, ਆਪੋਂ ਪਿਆਰ ਕਰੇ। ਸੱਜਣ ਬੰਧ ਉਹ ਹੁੰਦਾ ਹੈ ਸੰਬੰਧੀ ਜਿਹਦੇ ਨਾਲ ਭਾਵੇਂ ਪਿਆਰ ਨਾ ਕਰੀਏ ਫਿਰ ਵੀ ਸੱਜਣਤਾ ਰੱਖੇ। ਸੱਜਣ ਬੰਧ ਉਹ ਮਿੱਤਰ ਉਹ ਹੁੰਦਾ ਹੈ ਸ੍ਰੇਸ਼ਟ ਜਿਹਦੇ ਨਾਲ ਵੈਰ ਕਰੀਏ ਫਿਰ ਵੀ ਪਿਆਰ ਪਾਲੇ। ਉਹੋ ਹੀ ਹੈ ਸਾਡੇ ਤਾਂ
ਹਰ ਨਾਮ ਹਿਰਦੈ ਦੇ,
ਜੋ ਹਰੀ ਦਾ ਨਾਮ ਹਿਰਦੇ 'ਚ ਬਖਸ਼ ਦੇਵੇ।
ਔਗਣ ਸਭ ਮਿਟਾਏ ਕੈ।
ਸਾਡੇ ਜਿਹੜੇ ਬੇਅੰਤ ਜਨਮਾਂ ਦੇ ਔਗਣ ਹਨ ਉਹਨਾਂ ਸਾਰਿਆਂ ਨੂੰ ਮੇਟ ਕਰਕੇ
ਪਰ ਉਪਕਾਰ ਕਰੇ।
ਮਹਾਰਾਜ ਦੇ ਨਾਮ ਵਿੱਚ ਜੋੜ ਦੇਵੇ, ਐਸਾ ਪਰਉਪਕਾਰ ਕਰੇ। ਉਪਕਾਰ ਕਰਨਾ ਸਮੀਪਤਾ ਕਰਨੀ, ਪਰ ਨਾਮ ਦੁਸ਼ਮਣ ਦਾ, ਜਿਹੜਾ ਦੁਸ਼ਮਣ ਆਦਮੀ ਹੋਵੇ ਉਹਦੇ ਤੇ ਵੀ ਉਪਕਾਰ ਕਰਨਾ, ਅਕਿਰਤ ਘਣਾ ਦਾ ਕਰੇ ਉਧਾਰ। ਕਿਉਂਕਿ ਵੇਖੋ ਬੁਰੇ ਨਾਲ ਬੁਰਿਆਈ ਕਰਦੇ ਮਾਫ ਕਰਨ ਕਈ ਸਿਆਣੇ, ਬੁਰੇ ਨਾਲ ਫਿਰ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਸੋ ਪਰਉਪਕਾਰ ਕਰੇ।
ਮਾਲ ਖਜ਼ਾਨਾ ਥੇਹੁ ਘਰ।
ਇਹ ਜਿਹੜਾ ਮਾਲ ਹੈ, ਗਊਆਂ ਮਈਆਂ ਹਾਥੀ ਘੋੜੇ ਆਦਿਕ ਹੈ, ਖਜ਼ਾਨਾ ਰੋਕੜੀ ਹੈ, ਫੇਰ ਥਾਵਾਂ ਘਰ ਆਦਿਕਾਂ ਦਾ ਜ਼ਮੀਨਾਂ ਆਦਿਕ।
ਹਰ ਕੇ ਚਰਨ ਨਿਧਾਨ।
ਸਾਡੇ ਤਾਂ ਹਰੀ ਦੇ ਚਰਨ ਹੀ ਸਭ ਖਜ਼ਾਨੇ ਹੈ। ਸਾਡਾ ਮਾਲ ਵੀ, ਸਾਡਾ ਥਾਂ ਵੀ, ਸਾਡਾ ਘਰ ਵੀ, ਸਾਡਾ ਖਜ਼ਾਨਾ ਵੀ ਮਹਾਰਾਜ ਦੇ ਚਰਨਾਂ ਦੀ ਓਟ ਹੈ ਜਿਹੜੀ, ਇਹੋ ਹੀ ਸਭ ਕੁਝ ਹੈ। ਜਿਹੜਾ ਮਾਲ ਹੈ ਤੇ ਖਜ਼ਾਨਾ ਤੇ ਘਰ ਹੈ, ਸਾਰੇ ਥੇਹ ਹੋ ਜਾਣੇ, ਅੰਤ ਨੂੰ ਨਾਸ ਹੋ ਜਾਣੇ ਹਨ। ਹਰ ਕੇ
ਹਰ ਕੇ ਚਰਨ ਨਿਧਾਨ।
ਹਰੀ ਦੇ ਚਰਨ ਨਿਧੀਆਂ ਦਾਨ ਘਰ ਹੈ। ਉਸ ਪੁਰਖ ਨੂੰ ਜਿਹਨੂੰ ਮਹਾਰਾਜ ਚਰਨ ਪ੍ਰਾਪਤ ਹੋ ਗਏ, ਉਹ ਸਭ ਮਾਲਾਂ ਦਾ ਮਾਲਕ ਹੈ। ਸਰਵਣ ਮੰਨਣ ਅਧਿਆਸਨ ਉਹਦੇ ਕੋਲੇ ਘੋੜੇ ਹੈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਤਾਈਂ ਮੁਕਤੀ ਰੂਪੀ ਕਾਮ ਧੇਨੂ ਉਹਨਾਂ ਦੇ ਪਾਸ ਹੈ। ਉਹਨਾਂ ਕੋਲੇ ਨਾਮ ਦਾ ਖਜ਼ਾਨਾ ਰੋਕੜੀ ਹੈ। ਫਿਰ ਉਹ ਸਰੂਪ ਉਹਨਾਂ ਨੂੰ ਪ੍ਰਾਪਤ ਹੋਇਆ ਹੈ, ਘਰ ਤੁਰੀਆ ਪਦ ਪ੍ਰਾਪਤ ਹੋਇਆ ਹੈ, ਜਿਨ੍ਹਾਂ ਨੂੰ ਹਰੀ ਦੇ ਚਰਨਾਂ ਦਾ ਖਜ਼ਾਨਾ ਪ੍ਰਾਪਤ ਹੋਇਆ ਹੈ। ਇਹ ਸਾਰੇ ਗੁਣਾਂ ਨੂੰ ਪ੍ਰਾਪਤ ਹੋ ਗਏ।
ਨਾਨਕ ਜਾਚਕ ਦਰ ਤੇਰੈ ਪ੍ਰਭ।
ਹੇ ਪ੍ਰਭੂ ਅਕਾਲ ਪੁਰਖ, ਤੇਰੇ ਦਰ ਦੇ ਅਸੀਂ ਜਾਚਕ ਹਾਂ, ਤੇਰੇ ਦਰ ਦੇ ਸੇਵਕਾਂ। ਸਤਿਗੁਰੂ ਜੀ ਆਪਾਂ ਨੂੰ ਆਪ ਦੀ ਵੱਲੋਂ ਕਹਿ ਕੇ ਜਾਚ ਦੱਸਦੇ ਹਨ।
ਤੁਧ ਨੂੰ ਮੰਗੈ ਦਾਨ।
ਹੇ ਮਹਾਰਾਜ, ਕਿਸੇ ਨੇ ਧਨ ਧਨ ਮੰਗਿਆ, ਕਿਸੇ ਨੇ ਪਦਾਰਥ ਮੰਗਿਆ, ਕਿਸੇ ਨੇ ਸੋਭਾ ਮੰਗੀ ਹੈ, ਕਿਸੇ ਨੇ ਦੁਨੀਆ ਦੀ ਵਡਿਆਈ ਮੰਗੀ ਹੈ, ਕਿਸੇ ਨੇ ਇਲਮ ਮੰਗਿਆ, ਕਿਸੇ ਨੇ ਸਰੂਪ ਮੰਗਿਆ। ਅਸੀਂ ਮਹਾਰਾਜ ਤੈਨੂੰ ਹੀ ਦਾਨ ਮੰਗਦੇ ਹਾਂ, ਕਿਰਪਾ ਕਰਕੇ ਤੁਸੀਂ ਸਾਨੂੰ ਪ੍ਰਾਪਤ ਹੋ ਜਾਓ, ਇਹੋ ਸਾਡੀ ਬੇਨਤੀ ਹੈ, ਇਹ ਪ੍ਰਵਾਨ ਕਰੋ। ਲਓ ਸਾਧ ਸੰਗਤ ਜੀ, ਅੱਗੇ ਨੌਵੇਂ ਪਾਤਸ਼ਾਹ ਦੇ ਸ਼ਬਦ ਚੱਲਣੇ ਆ, ਉਹ ਕੱਲ੍ਹ ਨੂੰ ਕਰਾਂਗੇ। ਸੱਚੇ ਪਾਤਸ਼ਾਹ ਸਾਨੂੰ ਤੂੰ ਹੀ ਪ੍ਰਾਪਤ ਹੋ ਜਾਏ, ਐਸੀ ਕਿਰਪਾ ਕਰੋ।
ਮਾਲ ਖਜ਼ਾਨਾ ਥੇਹੁ ਘਰ, ਹਰ ਕੇ ਚਰਨ ਨਿਧਾਨ।
ਥੇਹੁ ਘਰ ਹਰ ਕੇ ਚਰਨ ਨਿਧਾਨ, ਨਾਨਕ ਜਾਚਕ ਦਰ ਤੇਰਾ ਪ੍ਰਭੂ, ਤੁਧਨੋ ਮੰਗੈ ਦਾਨ।
ਨਾਨਕ ਜਾਚਕ ਦਰ ਤੇਰੈ ਪ੍ਰਭ, ਤੁਧਨੋ ਮੰਗੈ ਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।